ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਨਾਮ ਹੈ ਜੀ ਆਪਣਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ। ਕਿਹੜਾ ਪਿੰਡ ਹੈ ਜੀ ਆਪਣਾ?
ਸੈਂਪਲੀ ਹੈ ਜੀ।
ਸੈਂਪਲੀ ਹੈ ਜੀ। ਬਾਬਾ ਜੀ, ਹੁਣ ਤੁਸੀਂ ਆ ਰਹੇ ਸੀ, ਸੈਂਪਲੀ ਤੋਂ ਆ ਰਹੇ ਸੀ?
ਹਾਂਜੀ, ਸੈਂਪਲੀ ਤੋਂ।
ਕਿੱਧਰ ਨੂੰ ਜਾ ਰਹੇ ਸੀ?
ਮੋਰਿੰਡੇ ਵਾਲੀ ਰੋਡ ਤੇ, ਬਾਗਾਂ ਵਾਲੇ।
ਬਾਗਾਂ ਵਾਲੇ ਜੀ। ਕਿੱਧਰ ਨੂੰ ਜਾ ਰਹੇ ਸੀ ਕਿ ਵੈਸੇ ਘੁੰਮ ਰਹੇ ਸੀ ਸਾਈਕਲ ਤੇ?
ਮੈਂ ਪਿੰਡ ਤੋਂ ਮੋਰਿੰਡੇ ਵਾਲੀ ਰੋਡ ਤੇ ਮੋਰਿੰਡੇ ਵੱਲ ਨੂੰ ਜਾ ਰਿਹਾ ਸੀ।
ਅੱਛਾ ਜੀ, ਕੰਮ ਜਾ ਰਹੇ ਸੀ?
2-3 ਕਿਲੋਮੀਟਰ ਐਸੇ ਸੈਰ ਕਰਨ।
ਠੀਕ ਹੈ। ਦੇਖੋ ਬਾਬਾ ਜੀ ਦੀ ਸਿਹਤ ਕਿੰਨੀ ਕਾਮਯਾਬ ਹੈ। ਰੋਜ਼ ਰੋਜ਼ ਜਾਂਦੇ ਜੀ ਤੁਸੀਂ?
ਹਰ ਰੋਜ਼।
ਠੀਕ ਹੈ ਜੀ। ਕਿੰਨੀ ਉਮਰ ਹੋ ਗਈ ਹੈ ਜੀ?
ਉਮਰ ਮੇਰਾ 1938 ਦਾ ਜਨਮ ਹੈ, 85 ਚੱਲ ਰਿਹਾ।
ਅੱਛਾ ਜੀ। ਤਾਂ ਕਿੰਨਾ ਪੜ੍ਹੇ ਹੋ ਬਾਬਾ ਜੀ?
ਮੈਂ ਮੈਟ੍ਰਿਕ ਹਾਂ ਜੀ।
ਅੱਛਾ, ਮੈਟ੍ਰਿਕ ਹੈ। ਤਾਂ 1947 ਦੇ ਵਕਤ ਤੁਸੀਂ ਪੜ੍ਹਦੇ ਸੀ?
ਸਭ ਤੋਂ ਪਹਿਲਾਂ ਮੈਂ 1947 ਤੇ ਪਹਿਲਾਂ ਮੈਂ ਉਸ ਟਾਈਮ ਮੈਂ ਤੀਸਰੀ ਜਮਾਤ ਚ ਤਾ ਜਦ 47 ਹੱਲੇ ਪਏ ਆ।
ਅੱਛਾ ਜੀ।
ਤੀਸਰੀ ਜਮਾਤ ਚ।
ਕਿਹੜੇ ਸਕੂਲ ਚ ਪੜ੍ਹਦੇ ਸੀ ਤੁਸੀਂ?
ਮੈਂ ਚੁੰਨੀ ਪੜ੍ਹਦਾ ਤਾ ਉਰਦੂ, ਪੰਜਾਬੀ ਨਹੀਂ ਸੀ ਉਸ ਟਾਈਮ, ਸਿਰਫ ਉਰਦੂ।
ਹਾਂਜੀ। ਹਾਂ,
ਰਿਖੀ ਰਾਮ, ਪੰਡਿਤ ਰਿਖੀ ਰਾਮ ਸਾਡਾ ਮਾਸਟਰ ਸੀ, ਉਹ ਚੁੰਨੀ ਦਾ ਹੀ ਰਹਿਣ ਵਾਲਾ ਸੀ।
ਹਾਂਜੀ ਹਾਂਜੀ। ਹੋਰ ਬਾਬਾ ਜੀ, ਤੁਹਾਡੇ ਨਾਲ ਪੜ੍ਹਦੇ ਸੀ ਯਾਰ ਦੋਸਤ ਮਿੱਤਰ, ਉਹਨਾਂ ਦੇ ਨਾਮ ਯਾਦ ਹੈ ਤੁਹਾਨੂੰ?
ਇੱਕ ਤਾਂ ਛੋਟੀ ਚੁੰਨੀ ਦਾ ਬਲਦੇਵ ਸਿੰਘ ਤਾ, ਇੱਕ ਰਸੂਲਪੁਰ ਦਾ ਗੁਰਦੇਵ ਸਿੰਘ ਤਾ,
ਹਾਂਜੀ। ਹਾਂਜੀ।
ਤੇ ਇੱਕ ਸੈਂਪਲੀ ਦਾ ਹੀ ਮੇਰਾ ਭਰਾ ਗੁਰਦਿਆਲ ਸਿੰਘ।
ਹਾਂਜੀ।
ਮੈਂ ਹੁਣ ਇੰਨੇ ਜ਼ਿਆਦਾ ਤਾਂ
ਠੀਕ ਹੈ ਜੀ। ਜਦੋਂ ਬਾਬਾ ਜੀ ਹੱਲੇ ਪਏ ਆ 47 ਦੇ ਵਿੱਚ, ਉਦੋਂ ਤੁਸੀਂ ਕਿੱਥੇ ਸੀ? ਤੁਹਾਨੂੰ ਕਿਵੇਂ ਪਤਾ ਚੱਲਿਆ ਜੀ?
ਜਾਂ 47 ਦੇ ਹੱਲੇ ਪਏ ਹੈ
ਹਾਂਜੀ।
ਤਾਂ ਪੜ੍ਹਦਾ ਤਾਂ ਮੈਂ ਜ਼ਰੂਰ ਤੀਸਰੀ ਜਮਾਤ 'ਚ ਥਾ, ਉਰਦੂ ਪੜ੍ਹਦਾ ਤਾ, ਪਰ ਸਾਨੂੰ ਇੰਨੀ ਉਹਦੇ ਬਾਰੇ ਅਸੀਂ ਘਰ ਹੋਣਾ, ਘਰਦਿਆਂ ਨੇ ਕਹਿ ਦੇਣਾ ਮੁਸਲਮਾਨ ਆ ਗਏ, ਮੁਸਲਮਾਨ ਆ ਗਏ, ਸਾਨੂੰ ਇਕੱਠੇ ਕਰ ਲੈਣਾ, ਖੇਲਣ ਤੇ ਬਾਹਰ ਤੇ ਵੀ ਬੁਲਾ ਲੈਣਾ, ਘਰਾਂ ਬੁਲਾ ਲੈਣਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹੱਲਿਆਂ 'ਚ ਦੇਖੋ ਹਿੰਦੁਸਤਾਨ ਪਾਕਿਸਤਾਨ ਤਾਂ ਬਣਿਆ ਹੀ ਹੈ,
ਹਾਂਜੀ।
ਪਰ ਉਸ ਟਾਈਮ ਅਸੀਂ ਬਹੁਤ ਕਈ ਗੱਲਾਂ ਇਹ ਦੇਖੀਆਂ। ਇੱਕ ਪਮੌਰ ਦੇ ਨੇੜੇ ਕੰਬਾਲੀ ਪਿੰਡ ਹੈ, ਕਮਾਲੀ, ਉਹ ਪੂਰਾ ਮੁਸਲਮਾਨਾਂ ਦਾ ਪਿੰਡ ਤਾ।
ਕਮਾਲੀ। ਹਾਂਜੀ। ਹਾਂਜੀ।
ਤਾਂ ਜਦ ਆਪਣੇ ਪੰਜਾਬ 'ਚ ਇਹ ਪਤਾ ਲੱਗਿਆ ਕਿ ਪਾਕਿਸਤਾਨ, ਇੰਨਾ ਮੈਨੂੰ ਇਹ ਪਤਾ, ਪੱਕਾ ਗਿਆਨ ਹੈ ਇਹ ਗੱਲ ਦਾ, ਉਹ ਸਾਰੇ ਕਮਾਲੀ ਨੂੰ ਕਹਿੰਦੇ ਵੀ ਬਾਹਰ ਨਿਕਲੋ ਤੁਸੀਂ, ਤੁਹਾਨੂੰ ਅਸੀਂ ਰਾਜਪੁਰੇ ਟ੍ਰਾਂਜ਼ਿਟ ਕੈਂਪ ਲੱਗਿਆ ਹੋਇਆ ਮੁਸਲਮਾਨਾਂ ਦਾ, ਬਾਈ ਟ੍ਰੇਨ ਜਾਉਂਗੇ ਪਾਕਿਸਤਾਨ, ਉੱਥੇ ਛੱਡ ਆਈਏ।
ਹਾਂਜੀ। ਹਾਂਜੀ।
ਚਲੋ ਉਹਨਾਂ ਦੇ ਕਹਿਣ ਤੇ ਬਾਅਦ ਸਾਰੇ ਬਾਹਰ ਆ ਗਏ।
ਹਾਂਜੀ।
ਦਾਇਰੇ 'ਚ ਖੜੇ ਕਰ ਲਿਆ ਪਿੰਡ ਤੇ ਬਾਹਰ।
ਅੱਛਾ ਜੀ।
ਗੋਲ ਦਾਇਰੇ 'ਚ ਖੜੇ ਕਰਕੇ ਕਹਿੰਦੇ ਵੀ ਜਿੰਨੀਆਂ ਨੌਜਵਾਨ ਲੜਕੀਆਂ ਉਹ ਸੈਂਟਰ 'ਚ ਆ ਜਾਓ।
ਅੱਛਾ ਜੀ।
ਸਾਰੀ ਕਾਰਵਾਈ ਹੋਣ ਤੇ ਬਾਅਦ ਇੱਕ ਵੀ ਬੰਦਾ ਨਹੀਂ ਛੱਡਿਆ, ਸਭ ਨੂੰ ਕਤਲ ਕਰ ਦਿੱਤਾ ਗਿਆ ਉੱਥੇ।
ਅੱਛਾ ਜੀ। ਜੇ ਉਹ ਨੌਜਵਾਨਾਂ ਦੁਆਰਾ?
ਉਹ ਨੌਜਵਾਨਾਂ ਨੇ ਉਹਨਾਂ ਕੁੜੀਆਂ ਨੂੰ ਵੀ ਤੇ ਬਜ਼ੁਰਗਾਂ ਨੂੰ ਵੀ, ਜਿੰਨੇ ਗੋਲ ਦਾਇਰੇ 'ਚ ਖੜੇ ਤੇ ਪਿੰਡ ਤੋਂ ਆ ਗਏ ਤੇ ਛੱਡਿਆ ਕੋਈ ਨਹੀਂ, ਸਭ ਮਾਰਤੇ।
ਅੱਛਾ ਜੀ। ਹੋਰ ਆਪਣਾ ਸੈਂਪਲੀ ਪਿੰਡ ਹਿੰਦੂਆਂ ਦਾ ਤੇ ਸਿੱਖਾਂ ਦਾ ਕਿ ਮੁਸਲਮਾਨਾਂ ਸਿੱਖਾਂ ਦਾ ਪਿੰਡ, ਠੀਕ ਹੈ ਜੀ।
ਸਿੱਖਾਂ ਦਾ ਪਿੰਡ ਹੈ ਜੀ ਸੈਂਪਲੀ।
ਹੋਰ ਤੁਹਾਨੂੰ ਉਸ ਵਕਤ ਦਾ ਕੁਝ ਯਾਦ ਆਉਂਦਾ?
ਤੇ ਫਿਰ ਜਿੰਨੇ ਉੱਥੇ, ਸਤਿ ਸ੍ਰੀ ਅਕਾਲ ਜੀ, ਬਹੁਤ ਉੱਥੇ ਜ਼ਖਮੀ ਬਚ ਵੀ ਗਏ।
ਹਾਂਜੀ।
ਕਮਾਲੀ ਪਿੰਡ 'ਚ।
ਅੱਛਾ ਜੀ।
ਉਹਨਾਂ ਨੂੰ ਬਚਣ ਤੇ ਬਾਅਦ ਸੈਂਪਲੀ ਸਾਹਿਬ ਗੁਰਦੁਆਰੇ ਲਿਆਂਦਾ ਗਿਆ।
ਅੱਛਾ ਜੀ।
ਸੰਤਾਂ ਨੇ ਦੋ ਡਾਕਟਰ ਰੱਖੇ ਹੋਏ ਤੇ।
ਅੱਛਾ ਜੀ।
ਕਮ ਤੇ ਕਮ 40-50 ਬੰਦੇ ਚਾਰਪਾਈਆਂ ਤੇ ਪਏ ਮਰੀਜ਼, ਉਹਨਾਂ ਦਾ ਡਾਕਟਰ ਆ ਕੇ ਇਲਾਜ ਕਰਦੇ ਤੇ ਇਲਾਜ ਕਰ ਕਰਕੇ ਜੋ ਠੀਕ ਹੋ ਗਏ ਉਹਨਾਂ ਨੂੰ ਫਿਰ ਪਾਕਿਸਤਾਨ ਭੇਜ ਦਿੱਤਾ ਗਿਆ।
ਠੀਕ ਹੈ ਜੀ।
ਸੈਂਪਲੀ ਸਾਹਿਬ ਇੰਨਾ ਸੰਤਾਂ ਨੇ ਸੇਵਾ ਕੀਤੀ।
ਸੇਵਾ ਕੀਤੀ।